ਹਾਂਜੀ ਦੋਸਤੋ ਗਾਂ ਮੱਝ ਘੋੜੀਆਂ ਕੋਈ ਵੀ ਜਾਨਵਰ ਵੇਚਣਾ ਹੋਵੇ ਵੀਡੀਓ ਬਣਾਉਣ ਲਈ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀਵਨ ਮੇਰਾ ਨਾਂ 9988728228 ਮਰਾ ਨੰਬਰ ਹੈ ਪਿੰਡ ਮੇਰਾ ਬੁਜਲਦਾ ਜ਼ਿਲ੍ਹਾ ਬਠਿੰਡਾ ਜੀ ਹਾਂਜੀ ਦੋਸਤੋ ਸਵਾਗਤ ਹੈ ਪਿੰਡ ਤੜਕਾ ਟੀਵੀ ਚੈਨਲ ਤੇ ਤੇ ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਲਈ 16 ਮਹੀਨੇ ਦੀ ਬੱਛੀ ਲੈ ਕੇ ਆਏ ਹਾਂਗੇ ਤੇ ਜਿਹੜੀ ਬੱਛੀ ਆ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ ਇਹ ਬੱਛੀ 16 ਮਹੀਨੇ ਦੀ ਆ ਤੇ ਇਹ ਖੜੀ ਹੈਗੀ ਪਿੰਡਾ ਦਲ ਸਿੰਘ ਵਾਲਾ ਜ਼ਿਲ੍ਹਾ ਫਰੀਦਕੋਟ ਆ ਆਪਣੇ ਜੈਤੋ ਦਾ ਇਰਕਾ ਕਹਿ ਸਕਦੇ ਆ ਬਾਜੇ ਤੋਂ ਜਦੋਂ ਆਪਾਂ ਜੈਤੋ ਨੂੰ ਜਾਵਾਂਗੇ ਨਾ ਤਾਂ ਜਾਂਦਿਆਂ ਨੂੰ ਸੱਜੇ ਹੱਥ ਜਿਹੜੀ ਫੈਕਟਰੀ ਆ ਜਾਂਦੀ ਹੈ ਪਰਾਲੀ ਵਾਲੀ ਹੈ ਨਾ ਉਹ ਸਮਝ ਲਓ ਵੀ ਦਲ ਸਿੰਘ ਵਾਲੇ ਦੇ ਖੇਤਾਂ ਦੇ ਵਿੱਚ ਹੀ ਆ ਉਸ ਫੈਕਟਰੀ ਦੇ ਪਿਛਲੇ ਪਾਸੇ ਜਿਹੜਾ ਪਿੰਡਾ ਦਲ ਸਿੰਘ ਵਾਲਾ ਸੇਡਾ ਸਿੰਘ ਵਾਲੇ ਦੇ ਨਾਲ ਹੀ ਆ ਜਾਂਦਾ ਹੈਗਾ ਤੇ ਬਾਈ ਰਣਜੀਤ ਸਿੰਘ ਦੇ ਘਰੇ ਖੜੀ ਹੈਗੀ ਥੱਲੇ ਵਾਲਾ ਜਿਹੜਾ ਨੰਬਰ ਆ ਉਹ ਬਈ ਰਣਜੀਤ ਦਾਗਾ ਆਪਾਂ ਬੋਲ ਵੀ ਦਿੰਨੇ ਆ 82 838 00 533 ਇਹ ਐਚ ਐਫ ਬੱਚੀ ਹੈਗੀ ਤੇ ਇਹਦੀ ਮਾਂ ਦੇ ਦੁੱਧ ਦਾ ਜਿਹੜਾ ਆ ਪਰ ਰਿਕਾਰਡ ਦੀ ਗੱਲ ਕਰ ਲਈਏ ਤਾਂ 32 33 ਲੀਟਰ ਇਹਦੀ ਮਾਂ ਦੇ ਦੁੱਧ ਦਾ ਰਿਕਾਰਡ ਆਗਾ ਠੀਕ ਹੈ ਤੇ ਜਿਹੜਾ ਮੁੱਲ ਹੈ ਮੁੱਲ ਫੋਨ ਤੇ ਤੁਸੀਂ ਗੱਲਬਾਤ ਵੀ ਕਰ ਲਿਓ ਤੇ ਆਪਾਂ ਤੁਹਾਨੂੰ ਤੁਹਾਨੂੰ ਵੀ ਦਿਖਾ ਦਿੰਨੇ ਚੰਗੀ ਤਰੀਕੇ ਨਾਲ ਕਿਉਂ ਥੋੜਾ ਨਵਾਂ ਹਾਨ ਕਰਕੇ ਖੜੀ ਛੇਤੀ ਹੈ ਨਹੀਂ ਸੀ ਕਿ ਕਿਉਂ ਤੁਹਾਨੂੰ ਪਤਾ ਵੀ ਜੇ ਬੱਚਾ ਐਕਟਿਵ ਹੋਊਗਾ ਹਨਾ ਤਾਂ ਫੇਰ ਵੀ ਚੰਗਾ ਹੁੰਦਾ ਤਾਂ ਕਰਕੇ ਆਪਾਂ ਥੋੜੀ ਜੀ ਸਲੋ-ਮੋ ਦੇ ਵਿੱਚ ਕਰਕੇ ਤੁਹਾਨੂੰ ਆਪਾਂ ਜਿਹੜੇ ਥਾਣਾਗੇ ਜਿੰਨੇ ਕੁ ਹੋ ਸਕ ਗਿਆ ਆਪਾਂ ਤੁਹਾਨੂੰ ਦਿਖਾ ਦੇ ਤੁਸੀਂ ਨਿਗਾਹ ਮਾਰ ਲਓ ਅ ਬਾਕੀ ਜੀ ਆਪਾਂ ਕੁੱਲ ਗੱਲ ਕਰ ਲ ਗੇ ਮਲਾ ਕੇ ਸਾਰੀ ਹਨਾ ਤਾਂ ਬੱਚੀ ਜਿਹੜੀ ਉਹ ਬਹੁਤ ਜਿਆਦਾ ਚੰਗੀ ਆ ਚੰਗਾ ਨਗੀਨਾ ਹੈਗਾ ਜਿਹੜਾ ਵੀ ਬਾਈ ਲਿਜਾਊਗਾ ਤੇ ਗਾਉਣੀ ਗਾਊਗਾ ਪਸਤਾਊਗਾ ਨਹੀਂ ਹਨਾ ਫੋਨ ਕਰ ਲਿਓ ਬਾਈ ਨੂੰ ਜੀ ਬਾਈ ਨਾਲ ਗੱਲਬਾਤ ਰੀਡਰ ਦੀ ਤੈ ਬੈਂਦੀ ਆ ਹਨਾ ਤੇ ਜੇ ਤੁਸੀਂ ਇਹੋ ਜੀ ਕੋਈ ਵੀ ਜਾਨਵਰ ਦੀ ਸੇਲ ਵਾਲੀ ਵੀਡੀਓ ਬਣਵਾਉਣੀ ਆ ਕੋਈ ਘੋੜਿਆਂ ਦੀ ਗਾਈਆਂ ਮੱਝਾਂ ਦੀ ਹਨਾ ਜਾਂ ਕੋਈ ਇੰਟਰਵਿਊ ਵਗੈਰਾ ਕਰਾਉਣੀ ਆ ਜਾਂ ਕੋਈ ਆਪਣੇ ਫਾਰਮਾਂ ਦਾ ਤੇ ਐਡ ਕਰਵਾਉਣੀ ਆ ਤਾਂ ਤੁਸੀਂ ਉੱਪਰਲੇ ਨੰਬਰ ਤੇ ਮੇਰੇ ਨਾਲ ਸੰਪਰਕ ਆ ਜਿਹੜਾ ਉਹ ਕਰ ਸਕਦੇ ਹੋ ਮਿਲਦੇ ਨਵੀਂ ਵੀਡੀਓ ਨਾਲ ਧੰਨਵਾਦ ਜੀ